ਵੱਡੀ ਖਬਰ ਇਸ ਸਮੇਂ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਅੰਮ੍ਰਿਤਸਰ ਦੇ ਵਿੱਚ ਤੜਕਸਾਰ ਤੋਂ ਹੀ ਜਿਹੜੀ NIA ਨੇ ਅੰਮ੍ਰਿਤਪਾਲ ਦੇ ਰਿਸ਼ਤੇਦਾਰਾਂ, ਚਾਚੇ ਅਤੇ ਜੀਜੇ ਦੇ ਘਰ ਦੇ ਵਿੱਚ ਜਿਹੜੀ ਅਚਾਨਕ ਰੇਡ ਮਾਰੀ ਹੈ। ਅਚਾਨਕ ਰੇਡ ਮਾਰਨ ਦਾ ਜਿਹੜਾ ਕਾਰਨ ਹੈ, ਉਹ ਕਾਰਨ ਹਜੇ ਸਾਹਮਣੇ ਨਹੀਂ ਆਇਆ ਹੈ। ਕੋਈ ਵੀ ਅਧਿਕਾਰੀ ਹਜੇ ਇਸ ਕਾਰਨ ਬਾਰੇ ਖੁੱਲ੍ਹ ਕੇ ਗੱਲ ਨਹੀਂ ਕਰ ਰਿਹਾ ਤੇ ਕਾਰਨ ਪਤਾ ਲੱਗੇਗਾ ਕਿ ਅੰਮ੍ਰਿਤਪਾਲ ਦੇ ਰਿਸ਼ਤੇਦਾਰਾਂ ਦੇ ਘਰ ਅਚਾਨਕ NIA ਵੱਲੋਂ ਰੇਡ ਕਿਉਂ ਕੀਤੀ ਗਈ ਹੈ। ਦੱਸ ਦਈਏ ਕਿ ਜਿਹੜਾ ਅੰਮ੍ਰਿਤਪਾਲ ਹੈ, ਉਹ ਖਡੂਰ ਸਾਹਿਬ ਤੋਂ MP ਜਿੱਤ ਚੁੱਕੇ ਨੇ। ਉਹਨਾਂ ਨੇ ਆਪਣੀ ਆਜ਼ਾਦ ਵਜੋਂ ਜਿਹੜੀਆਂ ਚੋਣਾਂ ਲੜੀਆਂ ਸੀਗੀਆਂ ਵਿਧਾਨ ਸਭਾ ਦੀਆਂ, dibrugarh ਦੀ ਜੇਲ੍ਹ ਦੇ ਵਿੱਚ NSA ਲੱਗਣ ਦੇ ਤਹਿਤ ਇਸ ਸਮੇਂ ਉਹ ਬੰਦ ਨੇ। ਹਾਲਾਂਕਿ ਅੰਮ੍ਰਿਤਪਾਲ ਦੇ ਰਿਸ਼ਤੇਦਾਰਾਂ ਦੇ ਘਰ ਹੀ ਇਹ ਰੇਡ ਕਿਉਂ ਮਾਰੀ ਗਈ ਹੈ? ਦੱਸ ਦਈਏ ਕਿ ਇਸ ਸਮੇਂ ਦੀ ਖਬਰ ਹੈ ਜਿਹੜੀ ਸਭ ਤੋਂ ਵੱਡੀ ਅੰਮ੍ਰਿਤਸਰ ਤੋਂ ਆ ਰਹੀ ਹੈ। ਅੰਮ੍ਰਿਤਸਰ ਦੇ ਵਿਖੇ ਨਾਲ ਪੈਂਦੇ ਪਿੰਡ ਬਟਾਲਾ ਦੇ ਵਿਖੇ ਵੀ NIA ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜਿਹੜਾ ਕਵੀਸ਼ਰ ਮੱਖਣ ਸਿੰਘ ਹੈ, ਉਹਨਾਂ ਦੇ ਘਰ ਵੀ ਤੜਕੇ 6 ਵਜੇ ਜਿਹੜਾ ਕਿ NIA ਨੇ ਰੇਡ ਮਾਰੀ ਹੈ। ਇਸ ਰੇਡ ਮਾਰਨ ਦਾ ਕਾਰਨ ਹਜੇ ਕਿਸੇ ਵੀ ਅਧਿਕਾਰੀ ਨੇ ਖੁੱਲ੍ਹ ਕੇ ਜਿਹੜਾ ਕਿ ਗੱਲਬਾਤ ਇਸ ਬਾਰੇ ਨਹੀਂ ਕੀਤੀ ਗਈ ਹੈ ਕਿ ਇਸ ਰੇਡ ਮਾਰਨ ਦਾ ਕਾਰਨ ਜਿਹੜਾ ਕਿ ਉਹ ਕੀ ਹੈ। ਕਿ MP Amritpal ਨੇ ਜਿਹੜੇ ਉਹ dibrugarh ਦੀ ਜੇਲ੍ਹ ਦੇ ਵਿੱਚੋਂ ਹੀ ਰਹਿ ਕੇ ਉਹਨਾਂ ਨੇ ਆਪਣਾ ਆਜ਼ਾਦ ਉਮੀਦਵਾਰ ਵਜੋਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਸੀ ਤੇ ਉਹ ਕਾਫੀ ਫਰਕ ਦੇ ਨਾਲ ਵਿਧਾਨ ਸਭਾ ਦੀਆਂ ਚੋਣਾਂ ਜਿੱਤ ਕੇ MP ਬਣੇ ਸੀ ਤੇ ਸੰਸਦ ਦੇ ਮੈਂਬਰ ਵੀ ਬਣੇ ਸੀ। ਹਾਲਾਂਕਿ ਪੰਜਾਬ ਦੇ ਜਿਹੜੇ ਵੀ MP ਸੀ, ਉਹਨਾਂ ਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਇੱਕ ਦਿਨ ਬੁਲਾਇਆ ਗਿਆ ਸੀ ਤੇ ਪਰ MP Amritpal ਨੂੰ ਇਕੱਲਿਆਂ ਸਹੁੰ ਚੁੱਕ ਸਮਾਗਮ ਲਈ ਬੁਲਾਇਆ ਗਿਆ ਸੀ। ਉਹਨਾਂ ਨੂੰ ਸਹੁੰ ਚੁਕਵਾਈ ਗਈ ਸੀ ਇੱਕ ਬੰਦ ਕਮਰੇ 'ਚ। ਸਹੁੰ ਚੁੱਕ ਸਮਾਗਮ ਦਾ ਕੋਈ ਵੀ ਜਿਹੜੀ ਵੀਡੀਓ ਔਰ ਫੋਟੋ ਹੈ, ਸੋਸ਼ਲ ਮੀਡੀਆ ਤੇ ਜਿਹੜੀ ਵਾਇਰਲ ਨਹੀਂ ਕੀਤੀ ਗਈ ਸੀ। MP Amritpal ਦੇ ਨਾਲ ਉਹਨਾਂ ਦੇ 9 ਹੋਰ ਸਾਥੀ ਵੀ dibrugarh jail ਦੇ ਵਿੱਚ ਹੀ NSA ਦੇ ਤਹਿਤ ਬੰਦ ਨੇ। ਹਾਲਾਂਕਿ NSA 1 ਸਾਲ ਦੀ ਲੱਗੀ ਸੀ, 1 ਸਾਲ ਦੀ ਮਿਆਦ ਹੈ ਜਿਹੜੀ NSA ਦੀ, ਉਹ ਖਤਮ ਹੋ ਚੁੱਕਣ ਤੋਂ ਬਾਅਦ ਦੁਬਾਰਾ ਫਿਰ 1 ਸਾਲ ਦੀ NSA Amritpal ਤੇ ਲਗਾ ਦਿੱਤੀ ਗਈ ਸੀ। ਤੇ ਦੇਖਣਾ ਹੋਵੇਗਾ ਕਿ ਜਿਹੜੀ NIA ਨੇ ਜਿਹੜੀ ਰੇਡ ਮਾਰੀ ਹੈ ਅੰਮ੍ਰਿਤਪਾਲ ਦੇ ਘਰ ਦੇ ਰਿਸ਼ਤੇਦਾਰਾਂ ਦੇ ਘਰ ਜਿਹੜੀ ਅਚਾਨਕ ਰੇਡ ਮਾਰੀ ਹੈ, ਇਸ ਦੇ ਪਿੱਛੇ ਦਾ ਕਾਰਨ ਜਿਹੜਾ ਉਹ ਕੀ ਹੋ ਸਕਦਾ ਹੈ। ਹਾਲਾਂਕਿ ਇਸ ਬਾਰੇ ਹਜੇ ਕਿਸੇ ਵੀ ਅਧਿਕਾਰੀ ਵੱਲੋਂ ਕੋਈ ਵੀ ਬਿਆਨਬਾਜ਼ੀ ਸਾਹਮਣੇ ਨਹੀਂ ਆਈ ਹੈ। ਜ਼ਿਕਰਯੋਗ ਹੈ ਕਿ ਸਵੇਰੇ ਹੀ 6 ਵਜੇ ਤੋਂ ਜਿਹੜੀ NIA ਵੱਲੋਂ ਅਚਾਨਕ ਹੀ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ, ਜਿੱਥੇ ਅੰਮ੍ਰਿਤਪਾਲ ਦੇ ਜਿਹੜੇ ਰਿਸ਼ਤੇਦਾਰ ਰਿਹਾਇਸ਼ ਹੈ, ਉਹਨਾਂ ਦੇ ਰਿਸ਼ਤੇਦਾਰ ਰਹਿੰਦੇ ਨੇ, ਉਹਨਾਂ ਨੇ ਸਵੇਰੇ 6 ਵਜੇ ਹੀ ਜਿਹੜੀ ਉਹਨਾਂ ਦੇ ਘਰ ਦੇ ਵਿੱਚ ਅਚਾਨਕ ਰੇਡ ਮਾਰੀ ਹੈ ਤੇ ਰੇਡ ਜਿਹੜਾ ਮੁਹਿੰਮ ਇਹਨਾਂ ਨੇ ਚਲਾਈ ਹੈ ਰੇਡ ਦੀ, ਉਹ ਹਜੇ ਵੀ ਜਾਰੀ ਹੈ। NIA ਵੱਲੋਂ ਰੇਡ ਕਈ ਘਰਾਂ ਦੇ ਵਿੱਚ ਹਜੇ ਤਲਾਸ਼ੀ ਲੈ ਰਹੇ ਨੇ, ਛਾਪੇਮਾਰੀ ਕਰ ਰਹੇ ਨੇ ਤੇ ਉਹ ਕੀ ਲੱਭ ਰਹੇ ਨੇ ਅੰਮ੍ਰਿਤਪਾਲ ਦੇ ਰਿਸ਼ਤੇਦਾਰਾਂ ਦੇ ਘਰ 'ਚ, ਦੇਖਣਾ ਹੋਵੇਗਾ। ਤੇ ਵਧੇਰੀ ਦੱਸ ਦਈਏ ਕਿ ਇਸ ਸਮੇਂ ਦੀ ਜਿਹੜੀ ਸਭ ਤੋਂ ਵੱਡੀ ਖਬਰ ਅੰਮ੍ਰਿਤਸਰ ਤੋਂ ਜਿਹੜੀ ਸਾਹਮਣੇ ਆ ਰਹੀ ਹੈ ਕਿ NIA ਵੱਲੋਂ ਅੰਮ੍ਰਿਤਪਾਲ ਦੇ ਰਿਸ਼ਤੇਦਾਰਾਂ ਦੇ ਘਰ ਸਵੇਰੇ ਸਵੇਰੇ ਰੇਡ ਮਾਰੀ ਗਈ ਹੈ। ਰੇਡ ਕਿਸ ਗੱਲ ਦੇ ਪਿੱਛੇ ਮਾਰੀ ਗਈ ਹੈ, ਇਸ ਦਾ ਹਜੇ ਕੋਈ ਵੀ ਠੋਸ ਜਿਹੜੀ ਬਿਆਨਬਾਜ਼ੀ ਹੈ ਕਿਸੇ ਵੀ NIA ਅਧਿਕਾਰੀ ਦੀ, ਉਹ ਸਾਹਮਣੇ ਨਹੀਂ ਆਈ ਹੈ।